ਦੇਖੋ, ਆ ਸਾਡੇ ਸਾਹਿਬ ਮਨਜੀਤ ਸਿੰਘ ਹੋਰਾਂ ਦੀ ਪੈਲੀ 'ਚ ਅੱਜ ਸਵੇਰੇ 8:30 ਦਾ ਵਾਕਿਆ ਜੀ, 8:30 ਦਾ ਵਾਕਿਆ, ਜਦੋਂ ਪਿੰਡ ਉਦੋਕੇ, ਇਹ ਖੁਰਦ ਤੇ ਕਲਾਂ ਦੋ ਵੱਡੇ ਪਿੰਡ ਨੇ, ਔਰ ਜੋ ਦੱਸਣ ਜੋ ਗੱਲ ਆ ਰਹੀ ਹੈ ਸਾਹਮਣੇ ਕਿ ਕਾਜ਼ੀਕੋਟ ਇਹ ਦੋ ਤਿੰਨ ਹਿੱਸਿਆਂ 'ਚ ਇਹ ਬੰਬ ਜਿਹੜਾ ਜਦ ਡਿੱਗਿਆ ਤੇ ਕਾਜ਼ੀਕੋਟ, ਕਿਉਂਕਿ ਉਹਦੀ ਹੱਦ ਨਾਲ ਹੀ ਲੱਗਦੀ ਆ, ਉਦੋਕੇ ਖੁਰਦ ਆ, ਬਿਲਕੁਲ ਆ ਘਰਾਂ ਦੇ ਨਾਲ ਹੀ ਇਹ ਬੰਬ ਆ ਕੇ ਡਿੱਗਿਆ ਜਿਹੜਾ ਪਾਕਿਸਤਾਨ ਤੋਂ ਫਾਇਰਿੰਗ ਹੋ ਰਹੀ ਹੈ। ਔਰ ਗੁਰੂ ਸਾਹਿਬ ਦੀ ਬੜੀ ਕਿਰਪਾ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਕਹਿੰਦੇ ਬੱਚੇ ਵੀ ਸਵੇਰੇ ਖੇਡਦੇ ਸੀ ਔਰ ਰਿਹਾਇਸ਼ੀ ਇਲਾਕਾ ਆ, ਪਿੰਡ ਦੇ ਨੇੜੇ ਤੇੜੇ ਦੇ ਆ, ਲੋਕ ਬਾਈਕਾਂ 'ਚ ਬੈਠੇ ਆ, ਤੋ ਬਹੁਤ ਬਚਾਅ ਹੋਇਆ। ਗੁਰੂ ਸਾਹਿਬ ਦਾ ਪਹਿਲਾਂ ਸ਼ੁਕਰਾਨਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਆ ਘਰ ਦਾ ਵੀ ਬਚਾਅ ਰਹਿ ਗਿਆ, ਬੱਚਿਆਂ ਦਾ ਵੀ ਜਿਹੜੇ ਬਾਹਰ ਖੇਡਦੇ ਸੀ ਬਚਾਅ ਰਹਿ ਗਿਆ। ਔਰ ਇਹ ਉਹ ਤਸਵੀਰ ਹੈ ਜਿਹੜੀ ਮੈਂ ਅੱਗੇ ਤੁਹਾਨੂੰ WhatsApp ਵੀ ਕਰਾਂਗਾ, ਕਿਉਂਕਿ ਭਾਜੀ ਹੋਰਾਂ ਦੇ ਸਾਹਮਣੇ ਸਾਰਾ ਵਾਕਿਆ ਹੋਇਆ। ਸੋ ਇਹ ਆਪ ਵੀ ਆਪਦੇ ਦੱਸਣਗੇ ਕਿ ਕੀ ਹੋਇਆ, ਕਿੰਨਾ ਵੱਡਾ ਖੜਕਾ ਸੁਣਿਆ ਤੇ ਸਾਰੀ ਗੱਲ ਦੱਸੋ ਇਹਨਾਂ ਨੂੰ ਆਪ ਤੁਸੀਂ। ਇੱਧਰ ਸੋਚੋ ਨਾਲ, ਆ ਜਾਓ ਨਾਲ ਤੁਸੀਂ ਨਾਲ।
ਇਹ ਕਰੀਬ 8:30 ਦੇ ਕਰੀਬ ਧਮਾਕਾ ਹੋਇਆ ਸੀ। ਇੱਕ ਪਾਰਟ ਇੱਥੇ ਡਿੱਗ ਪਿਆ ਸੀ, ਇੱਕ ਪਾਰਟ ਘਰ ਦੇ ਪਰਲੀ ਬੰਨੇ ਜਾ ਕੇ ਡਿੱਗਾ ਜੀ। ਇਹ ਤਿੰਨਾਂ ਪਾਰਟਾਂ ਦੇ ਵਿੱਚ ਇੱਥੇ ਹੋਇਆ ਜੀ।
ਇਹ ਕੋਈ ਨਾਲ ਦੇ ਪਿੰਡ ਵੀ ਦੱਸਿਆ ਯਾਰ, ਹੋਰ ਕਿਹੜਾ ਪਿੰਡ ਲੱਗੇ?
ਇੱਕ ਕਾਜ਼ੀਕੋਟ ਜੀ।
ਨਹੀਂ, ਇੱਧਰ ਅੱਗੇ।
ਬਖਤੇ ਕੋਟ ਜੀ, ਬਖਤੇ ਕੋਟ।
ਤਿੰਨਾਂ ਪਿੰਡਾਂ ਦੇ ਵਿੱਚ।
ਤਿੰਨਾਂ ਪਿੰਡਾਂ ਦੇ ਵਿੱਚ।
ਉਹ ਗੁਰਦਾਸਪੁਰ 'ਚ ਪੈ ਜਾਂਦਾ।
ਨਹੀਂ, ਗੁਰਦਾਸਪੁਰ ਦੇ ਵਿੱਚ ਹੀ ਹੈ ਜੀ। ਨੁਕਸਾਨ ਕੋਈ ਨਹੀਂ ਹੋਇਆ ਜੀ।
ਇਹ ਤੁਸੀਂ ਆਰਮੀ ਪਰਸਨ ਹੋ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਆਮ ਜਨਤਾ ਨੂੰ?
ਮੈਂ ਤੇ ਇਹ ਕਹਿਣਾ ਚਾਹੁੰਦਾ ਆਪਣੇ ਵੱਲੋਂ, ਜਿੰਨੀਆਂ ਆਪਣੇ ਸਰਕਾਰ ਨੇ ਹਦਾਇਤਾਂ ਦਿੱਤੀਆਂ ਵਾ, ਉਹ ਹਦਾਇਤਾਂ ਦੇ ਉੱਪਰ ਪੂਰਾ ਚਲੋ। ਜੈਸੇ ਹੁਣ ਰਾਤ ਨੂੰ ਲਾਈਟ ਬੰਦ ਕਰਨ ਵਾਸਤੇ ਕਿਹਾ ਵਾ, ਕਈ ਆਪਣੇ ਵੀਰ ਆ ਉਹ ਲਾਈਟ ਜਗਾ ਕੇ ਸੌਂਦੇ ਆ, ਉਹਦਾ ਵੀ ਆਪਾਂ ਨੂੰ ਨੁਕਸਾਨ ਆ। ਬਾਕੀ ਇਹ ਆ, ਜੋ ਵੀ ਆਪਾਂ ਨੂੰ ਉੱਪਰੋਂ ਹਦਾਇਤਾਂ ਆਉਂਦੀਆਂ ਜੀ, ਅੰਦਰ ਰਹਿਣਾ, ਅੰਦਰ ਰਹਿਣ ਦੀਆਂ ਹਦਾਇਤਾਂ। ਜਿੱਦਾਂ ਮੰਨ ਲਓ ਅੰਦਰ ਆ, ਅੰਦਰ ਥੋੜ੍ਹਾ ਨੁਕਸਾਨ ਘੱਟ ਹੁੰਦਾ, ਜਿੱਦਾਂ ਬਾਹਰ ਡਿੱਗਾ, ਬਾਹਰ ਨੁਕਸਾਨ, ਉਹ ਪਾਰਟ ਜਿਹੜਾ ਨਾ ਉਹ ਬਾਕੀ ਹੋਰ ਫਟਦਾ, ਇਹ ਉੱਪਰ ਹਵਾ 'ਚ ਫਟ ਗਿਆ ਨਾ, ਜੇ ਥੱਲੇ ਆ ਕੇ ਫਟਦਾ ਬਹੁਤ ਨੁਕਸਾਨ ਹੀ, ਉਹ ਨਿੱਕੇ ਨਿੱਕੇ ਟੋਟੇ ਹੋ ਜਾਂਦੇ ਆ। ਇਹ ਕਰਕੇ ਵੈਸੇ ਆਪਣੀ ਆਰਮੀ ਬਹੁਤ ਜਵਾਬ ਦੇ ਰਹੀ ਆ ਉਹਨਾਂ ਨੂੰ। ਆਪਣੀ ਆਰਮੀ ਬਹੁਤ ਤਗੜੀ ਆ, ਜਿਹੜੀ ਹਵਾ ਦੇ ਵਿੱਚ ਹੀ ਉਹਨਾਂ ਨੂੰ ਬਲਾਸਟ ਕਰ ਰਹੀ ਆ। ਆਪਣੇ ਕੋਲ ਇਹੋ ਜਿਹੇ ਸਿਸਟਮ ਹੈਗੇ ਆ, ਆਪਾਂ ਨੂੰ ਇੰਨੀ ਘਬਰਾਉਣ ਦੀ ਜ਼ਰੂਰਤ ਵੀ ਨਹੀਂ ਆ। ਆਪਾਂ ਬਹੁਤਾ ਘਬਰਾ ਜਾਈਏ, ਘਰੋਂ ਨਾ ਬਾਹਰ ਜਾਈਏ। ਘਰੋਂ ਉਦੋਂ ਬਾਹਰ ਜਾਓ ਜਦੋਂ ਆਪਾਂ ਨੂੰ ਜ਼ਰੂਰਤ ਆ। ਇਹ ਨਹੀਂ ਆਪਾਂ ਉਦੋਂ ਹੀ ਕਦੀ ਸ਼ਹਿਰ ਨੂੰ ਚਲ ਗਏ, ਕਦੀ ਐ ਨੂੰ ਚਲ ਗਏ ਜੀ। ਉਹ ਇਹਦੇ ਤੋਂ ਥੋੜ੍ਹਾ ਆਪਾਂ ਨੂੰ ਸਾਵਧਾਨ ਰਹਿਣਾ ਚਾਹੀਦਾ।